ਮੇਰੀ ਨਵੀਂ ਕਿਤਾਬ ਆ ਰਹੀ ਆ, ਉਸ ਦੇ ਬਾਰੇ ਬਹੁਤ ਸਾਰੇ ਸਵਾਲ ਪੁੱਛੇ ਜਾ ਰਹੇ ਨੇ ਕਿ ਆਖਰ ਤੁਸੀਂ ਇਸ ਕਿਤਾਬ ਵਿੱਚ ਲਿਖਿਆ ਕੀ ਹੈ। ਇਹ ਤੇ ਚਲੋ ਮੈਂ ਨਹੀਂ ਦੱਸੂੰਗੀ ਕਿ ਮੈਂ ਕੀ ਲਿਖਿਆ ਹੈ, ਕਿਉਂਕਿ ਜਦੋਂ ਤੁਸੀਂ ਉਸ ਨੂੰ ਖਰੀਦ ਕੇ ਪੜ੍ਹੋਗੇ ਤੇ ਤੁਹਾਨੂੰ ਜ਼ਿਆਦਾ ਵਧੀਆ ਲੱਗੇਗਾ। ਪਰ ਮੈਂ ਇਹ ਗੱਲ ਜ਼ਰੂਰ ਕਹਿਣਾ ਚਾਹੁੰਦੀ ਹਾਂ ਕਿ ਉਹ ਮੈਂ ਆਪਣੇ ਜਜ਼ਬਾਤ ਲਿਖੇ ਨੇ ਤੇ ਉਹ ਜਜ਼ਬਾਤ ਤੁਹਾਡੇ ਵੀ ਹੋ ਸਕਦੇ ਨੇ। ਕੁਝ ਲਿਖਤਾਂ ਲਿਖਦਿਆਂ ਮੈਂ ਭਾਵੁਕ ਵੀ ਹੋਈ ਹਾਂ ਤੇ ਉਹ ਜ਼ਰੂਰ ਪੱਕਾ ਹਰ ਕਿਸੇ ਨੇ ਜਿਹਨੇ ਪੰਜਾਬ ਵਿੱਚ ਖਰੀਦੀ ਆ, ਉਹ ਇਹੀ ਕਹਿ ਰਿਹਾ ਕਿ ਇਹ ਜਿਹੜੀ ਲਿਖਤ ਵਾ ਸਾਡੇ ਨਾਲ ਮਿਲਦੀ ਆ। ਜਿੱਦਾਂ ਮੈਂ ਕੁਝ ਜਜ਼ਬਾਤ ਕੁਝ ਕਹਾਣੀਆਂ ਵਾਂਗੂ ਸੱਚਾਈ ਦੇ ਬਿਲਕੁਲ ਲਿਖੀਆਂ ਵਾ, ਉਹ ਵੀ ਕਾਫੀ ਲੋਕ ਪਸੰਦ ਕਰ ਰਹੇ ਨੇ। ਤੁਸੀਂ ਉਸ ਕਿਤਾਬ ਨੂੰ ਖਰੀਦ ਕੇ ਜ਼ਰੂਰ ਪੜ੍ਹਨਾ ਤੇ ਜ਼ਰੂਰ ਦੱਸਣਾ ਕਿ ਤੁਹਾਨੂੰ ਜਿਹੜੀ ਆ ਕਿਹੜੀ ਲਿਖਤ, ਕਿਹੜੀ ਕਹਾਣੀ ਜਿਹੜੀ ਆ ਬਹੁਤ ਪਸੰਦ ਆਈ ਆ। ਅਸੀਂ ਉਮੀਦ ਕਰਦੇ ਹਾਂ ਕਿ ਤੁਸੀਂ ਨਿਰਾਸ਼ ਨਹੀਂ ਹੋਵੋਗੇ ਤੇ ਇੱਕ ਦੋ ਦਿਨਾਂ ਤੱਕ ਮੇਰੇ ਕੋਲ ਵੀ ਇੰਗਲੈਂਡ ਵਿੱਚ ਮੇਰਾ ਪਾਰਸਲ ਆ ਜਾਏਗਾ ਤੇ ਫਿਰ ਮੈਂ ਤੁਹਾਨੂੰ ਦੱਸੂੰਗੀ ਤੁਸੀਂ ਉਸ ਕਿਤਾਬ ਨੂੰ ਕਿਸ ਤਰ੍ਹਾਂ ਖਰੀਦ ਸਕਦੇ ਜੇ। ਜੇਕਰ ਕੋਈ ਭੈਣ ਭਰਾ ਜਾਣਦਾ ਹੈ, ਕੋਈ ਕਿਸੇ ਦੀ ਜਿੱਦਾਂ ਬੁੱਕ ਸ਼ੋਪ ਆ ਪੰਜਾਬੀ ਵਿੱਚ ਜਾਂ ਜਿੱਦਾਂ ਆਪਣੀਆਂ ਪੰਜਾਬੀ ਕਲਚਰ ਨਾਲ ਜੁੜੀਆਂ ਚੀਜ਼ਾਂ ਜਿੱਦਾਂ ਸ਼ੋਪਾਂ ਹੁੰਦੀਆਂ ਨੇ, ਤੇ ਮੈਨੂੰ ਜ਼ਰੂਰ ਦੱਸਣਾ ਕਿ ਮੈਂ ਕੁਝ ਜਿੱਦਾਂ ਆਪਣੀਆਂ ਕਿਤਾਬਾਂ ਉੱਥੇ ਵੀ ਰੱਖ ਸਕਦੀ ਹਾਂ ਤੇ ਮੈਂ ਐਡਰੈਸ ਦੇ ਦਾਂਗੀ ਕਿ ਤੁਸੀਂ ਜਿੱਦਾਂ ਸੋਹੋ ਰੋਡ ਤੇ ਜਾਂ ਆਪਣੇ, ਹੈ ਨਾ, ਬਰਮਿੰਘਮ ਬਾਬਾ ਦੀਪ ਸਿੰਘ ਦੇ ਗੁਰੂ ਘਰ ਲਾਗੇ ਜਿੱਦਾਂ ਕੋਈ ਸ਼ੋਪ ਹੋਵੇ ਤੇ ਮੈਨੂੰ ਜ਼ਰੂਰ ਦੱਸਣਾ। ਮੈਂ ਕੁਝ ਜਿੱਦਾਂ ਆਪਣੀਆਂ ਕਿਤਾਬਾਂ ਉੱਥੇ ਵੀ ਰੱਖ ਦੂੰਗੀ। ਬਾਕੀ ਮੈਂ ਔਨਲਾਈਨ ਵੀ ਤੁਹਾਨੂੰ ਦੱਸੂੰਗੀ ਕਿ ਜਿਹੜੇ ਬਾਹਰ ਰਹਿੰਦੇ ਭੈਣ ਭਰਾ ਉਹ ਕਿਸ ਤਰ੍ਹਾਂ ਇਸ ਕਿਤਾਬ ਨੂੰ ਖਰੀਦ ਸਕਦੇ ਨੇ। ਤੇ ਜਿਹੜੇ ਪੰਜਾਬ ਵਿੱਚ ਕਾਫੀ ਪਸੰਦ ਕੀਤੀ ਜਾ ਰਹੀ ਆ। ਮੈਂ ਤੁਹਾਡਾ ਸਾਰਿਆਂ ਦਾ ਤਹਿ ਦਿਲ ਤੋਂ ਸ਼ੁਕਰੀਆ ਕਰਦੀ ਹਾਂ, ਤੁਸੀਂ ਮੈਨੂੰ ਇੰਨੀ ਇੱਜ਼ਤ ਦਿੱਤੀ। ਮੇਰਾ ਸੋਹਣਾ ਰੱਬ ਸਾਰਿਆਂ ਨੂੰ ਇੱਜ਼ਤਾਂ 'ਚ ਰੱਖੇ। ਧੰਨਵਾਦ ਤੁਹਾਡਾ ਸਾਰਿਆਂ ਦਾ ਜੀ।